ਦੇਣ ਵੇਲੇ ਤਾਂ ਪੈਸੇ ਰਹਿ ਸਮਝਾਉਂਦੇ ਮਾਪੇ ਓਏ, ਬੜਾ ਤੈਨੂੰ ਸਮਝਾਇਆ ਸੀ ਲੱਗਿਓ ਨਾ ਆਖੇ ਓਏ। ਬੜਾ ਤੈਨੂੰ ਸਮਝਾਇਆ ਸੀ ਲੱਗਿਓ ਨਾ ਆਖੇ ਓਏ। ਰਿਸ਼ਤੇਦਾਰੀ ਵਿੱਚ ਪੈਸਾ ਦੇਣਾ ਹੁੰਦਾ ਮਾੜਾ ਈ। ਇੱਕ ਹੋ ਜੇ ਬੋਲ ਕਬੋਲਾ, ਦੂਜਾ ਪੈ ਜੇ ਪਾੜਾ ਈ। ਇੱਕ ਹੋ ਜੇ ਬੋਲ ਕਬੋਲਾ, ਦੂਜਾ ਪੈ ਜੇ ਪਾੜਾ ਈ। ਪਹਿਲਾਂ ਵਰਗੀ ਇੱਜ਼ਤ ਨਾ ਫਿਰ ਰਹਿੰਦੀ ਵੇ ਸੱਜਣਾ, ਫਸਾ ਲਵੀਂ ਨਾ ਪੈਸੇ ਤੈਨੂੰ ਕਹਿੰਦੀ ਵੇ ਸੱਜਣਾ। ਫਸਾ ਲਵੀਂ ਨਾ ਪੈਸੇ ਤੈਨੂੰ ਕਹਿੰਦੀ ਵੇ ਸੱਜਣਾ। ਸਿਆਣੀ ਔਰਤ ਨੂੰ ਪਤਾ ਹੁੰਦਾ ਏ ਰਿਸ਼ਤਾ ਗਾੜ੍ਹਾ ਈ। ਇੱਕ ਹੋ ਜੇ ਬੋਲ ਕਬੋਲਾ ਵੇ, ਦੂਜਾ ਪੈ ਜੇ ਪਾੜਾ ਈ। ਇੱਕ ਹੋ ਜੇ ਬੋਲ ਕਬੋਲਾ ਵੇ, ਦੂਜਾ ਪੈ ਜੇ ਪਾੜਾ ਈ। ਪਹਿਲਾਂ ਹੱਥੀਂ ਆਪ ਲਟਾ ਕੇ ਬਣ ਜੇ ਗੱਲ ਲੜਾਈ ਦੀ, ਬਿਨ ਆਖੇ ਨਹੀਂ ਜਾ ਕੇ ਆਪੇ ਲੱਤ ਅੜਾਈ ਦੀ। ਬਿਨ ਆਖੇ ਨਹੀਂ ਜਾ ਕੇ ਆਪੇ ਲੱਤ ਅੜਾਈ ਦੀ। ਮੱਕਿਓਂ ਅੱਕੇ ਹੁੰਦਾ ਸਿਆਣੇ ਕਹਿਣ ਉਜਾੜਾ ਈ। ਇੱਕ ਹੋ ਜੇ ਬੋਲ ਕਬੋਲਾ, ਦੂਜਾ ਪੈ ਜੇ ਪਾੜਾ ਈ। ਇੱਕ ਹੋ ਜੇ ਬੋਲ ਕਬੋਲਾ ਵੇ, ਦੂਜਾ ਪੈ ਜੇ ਪਾੜਾ ਈ। ਗੱਲਬਾਤ ਕੋਈ ਹੋ ਜੇ ਛੇਤੀ ਘਰ ਨਹੀਂ ਜਾਈਦਾ, ਆ ਜਾਂਦੇ ਜਦੋਂ ਮੱਚਦਾ ਭੁੱਬਾ ਅੱਗ ਬੁਝਾਈ ਦਾ। ਆ ਜਾਂਦੇ ਜਦੋਂ ਮੱਚਦਾ ਭੁੱਬਾ ਅੱਗ ਬੁਝਾਈ ਦਾ। ਕੋਈ ਨਹੀਂ ਗੱਲ ਸੁਣਦਾ ਵੇ, ਕੋਈ ਨਹੀਂ ਗੱਲ ਸੁਣਦਾ ਜਦੋਂ ਕੋਈ ਪੀ ਲੈ ਹਾੜਾ ਈ। ਇੱਕ ਹੋ ਜੇ ਬੋਲ ਕਬੋਲਾ ਵੇ, ਦੂਜਾ ਪੈ ਜੇ ਪਾੜਾ ਈ। ਇੱਕ ਹੋ ਜੇ ਬੋਲ ਕਬੋਲਾ ਵੇ, ਦੂਜਾ ਪੈ ਜੇ ਪਾੜਾ ਈ। ਸੱਚੀਆਂ ਗੱਲਾਂ ਆਖੂ ਭਾਵੇਂ ਲੱਗਣ ਬੁਰੀਆਂ ਵੇ, ਘਰਿਆਲੇ ਬੋਲ ਸੀਨੇ ਵਿੱਚ ਵੱਜਦੇ ਜਿਵੇਂ ਵੱਜਣ ਛੁਰੀਆਂ ਵੇ।
ਕੜਿਆਲੇ ਬੋਲ ਸੀਨੇ ਵਿੱਚ ਵੱਜਦੇ ਜਿਵੇਂ ਵੱਜਣ ਛੁਰੀਆਂ ਵੇ। ਗੀਤ ਕੋਈ ਮਨਜੀਤ ਕਦੇ ਨਾ ਲਿਖਦਾ ਮਾੜਾ ਈ, ਗੀਤ ਕੋਈ ਮਨਜੀਤ ਕਦੇ ਨਾ ਲਿਖਦਾ ਮਾੜਾ ਈ। ਇੱਕ ਹੋ ਜੇ ਬੋਲ ਕਬੋਲਾ ਵੇ ਦੂਜਾ ਪੈ ਜੇ ਪਾੜਾ ਈ। ਇੱਕ ਹੋ ਜੇ ਬੋਲ ਕਬੋਲਾ ਵੇ ਦੂਜਾ ਪੈ ਜੇ ਪਾੜਾ ਈ।